ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਭਾਈ ਬਲਵੰਤ ਸਿੰਘ ਰਾਜੋਆਣਾ ਹਸਪਤਾਲ ਦੇ ਵਿੱਚ ਪਹੁੰਚੇ ਨੇ। ਤਾਂ ਦੱਸ ਦਈਏ ਕਿ ਚਾਰੇ ਪਾਸੇ ਭਾਰੀ ਫੁੱਲ ਪੁਲਿਸ ਉਹਨਾਂ ਦੇ ਤੈਨਾਤ ਤੁਹਾਨੂੰ ਜ਼ਰੂਰ ਦਿਖਾਈ ਦਿੰਦੀ ਹੋਏਗੀ। ਤਸਵੀਰਾਂ ਮੌਕੇ ਦੀ ਐਕਸਕਲੂਸਿਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਆਪਣੀ ਸਕਰੀਨ ਦੇ ਉੱਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਇਲਾਜ ਦੇ ਲਈ ਲਿਆਂਦਾ ਗਿਆ ਰਜਿੰਦਰਾ ਹਸਪਤਾਲ ਦੇ ਡੈਂਟਲ ਕਲੀਨਿਕ ਦੇ ਵਿੱਚ। ਸੋ ਦੰਦ ਦੀ ਤਕਲੀਫ ਦੇ ਕਾਰਨ ਕਈ ਦਿਨ ਪਹਿਲਾਂ ਰਾਜੋਆਣਾ ਦੇ ਵੱਲੋਂ ਇਹ ਚਿੱਠੀ ਹੈ ਜਿਹੜੀ ਪਾਈ ਗਈ ਸੀ, ਤਾਂ ਭਾਰੀ ਪੁਲਿਸ ਗਾਰਡ ਦੇ ਨਾਲ ਸਰਕਾਰੀ ਡੈਂਟਲ ਕਾਲਜ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਸੋ ਬਲਵੰਤ ਸਿੰਘ ਰਾਜੋਆਣਾ ਦਾ ਇੱਕ ਬਿਆਨ ਆਇਆ ਹੈ, ਤਾਂ ਇਸ ਦੇ ਬਾਅਦ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਉੱਨੀ ਸਾਲਾਂ ਤੋਂ ਉਹ ਕੋਰਟਾਂ ਦੇ ਵਿੱਚ ਰੁਲੇ ਹੋਏ ਨੇ। ਸੋ ਇਹ ਮਸਲਾ ਜਿਹੜਾ ਕਈ ਸਾਲਾਂ ਤੋਂ ਕੋਰਟ ਦੇ ਵਿੱਚ ਰੁਲਿਆ ਹੋਇਆ। ਸੋ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਫੈਸਲੇ ਦੇ ਉੱਤੇ ਜਲਦ ਮੋਹਰ ਲਗਾਈ ਜਾਵੇ। ਸੋ ਉਹਨਾਂ ਦੀ ਸਜ਼ਾ ਦੇ ਨਾਲ ਸੰਬੰਧਿਤ ਫੈਸਲਾ ਜਿਹੜਾ ਉਸ ਨੂੰ ਜਲਦ ਸੁਣਾ ਦਿੱਤਾ ਜਾਵੇ। ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਇਲਾਜ ਦੇ ਲਈ ਰਜਿੰਦਰਾ ਹਸਪਤਾਲ ਦੇ ਸਰਕਾਰੀ ਡੈਂਟਲ ਕਾਲਜ ਦੇ ਵਿੱਚ ਲਿਆਂਦਾ ਗਿਆ। ਸੋ ਭਾਰੀ ਪੁਲਿਸ ਫੋਰਸ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਚਾਰੇ ਪਾਸੇ ਪੁਲਿਸ ਹੀ ਪੁਲਿਸ ਤੁਹਾਨੂੰ ਜ਼ਰੂਰ ਨਜ਼ਰ ਆ ਰਹੀ ਹੋਏਗੀ। ਸੋ ਇੱਕ ਬਿਆਨ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਦਿੱਤਾ ਗਿਆ, ਆਓ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਨੇ ਹਾਂ।
ਮੈਨੂੰ ਇਹਨਾਂ ਉੱਨੀ ਵਾਰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ ਚੌਦਾਂ ਸਾਲਾਂ ਤੋਂ ਕੇਂਦਰ ਸਰਕਾਰ ਕੋਲ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਜ ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਲਈ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ।
ਲੋਗੋ ਨਾ ਲਾਓ। ਇੱਧਰ ਇੱਧਰ ਮੂੰਹ ਇੱਧਰ।
ਮੈਂ ਸ੍ਰੀ ਅਕਾਲ ਤਖਤ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਸਰ, ਇੱਧਰ ਜੀ, ਇੱਧਰ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਗੁੰਜਾਇਸ਼ ਜੀ ਕਿਸੇ ਤੁਹਾਡੇ ਕੇਸ ਦੇ ਵਿੱਚ।
ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਭਾਈ ਬਲਵੰਤ ਸਿੰਘ ਰਾਜੋਆਣਾ ਹਸਪਤਾਲ ਦੇ ਵਿੱਚ ਪਹੁੰਚੇ ਨੇ। ਤਾਂ ਦੱਸ ਦਈਏ ਕਿ ਚਾਰੇ ਪਾਸੇ ਭਾਰੀ ਫੁੱਲ ਪੁਲਿਸ ਉਹਨਾਂ ਦੇ ਤੈਨਾਤ ਤੁਹਾਨੂੰ ਜ਼ਰੂਰ ਦਿਖਾਈ ਦਿੰਦੀ ਹੋਏਗੀ। ਤਸਵੀਰਾਂ ਮੌਕੇ ਦੀ ਐਕਸਕਲੂਸਿਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਆਪਣੀ ਸਕਰੀਨ ਦੇ ਉੱਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਇਲਾਜ ਦੇ ਲਈ ਲਿਆਂਦਾ ਗਿਆ ਰਜਿੰਦਰਾ ਹਸਪਤਾਲ ਦੇ ਡੈਂਟਲ ਕਲੀਨਿਕ ਦੇ ਵਿੱਚ। ਸੋ ਦੰਦ ਦੀ ਤਕਲੀਫ ਦੇ ਕਾਰਨ ਕਈ ਦਿਨ ਪਹਿਲਾਂ ਰਾਜੋਆਣਾ ਦੇ ਵੱਲੋਂ ਇਹ ਚਿੱਠੀ ਹੈ ਜਿਹੜੀ ਪਾਈ ਗਈ ਸੀ, ਤਾਂ ਭਾਰੀ ਪੁਲਿਸ ਗਾਰਡ ਦੇ ਨਾਲ ਸਰਕਾਰੀ ਡੈਂਟਲ ਕਾਲਜ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਸੋ ਬਲਵੰਤ ਸਿੰਘ ਰਾਜੋਆਣਾ ਦਾ ਇੱਕ ਬਿਆਨ ਆਇਆ ਹੈ, ਤਾਂ ਇਸ ਦੇ ਬਾਅਦ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਉੱਨੀ ਸਾਲਾਂ ਤੋਂ ਉਹ ਕੋਰਟਾਂ ਦੇ ਵਿੱਚ ਰੁਲੇ ਹੋਏ ਨੇ। ਸੋ ਇਹ ਮਸਲਾ ਜਿਹੜਾ ਕਈ ਸਾਲਾਂ ਤੋਂ ਕੋਰਟ ਦੇ ਵਿੱਚ ਰੁਲਿਆ ਹੋਇਆ। ਸੋ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਫੈਸਲੇ ਦੇ ਉੱਤੇ ਜਲਦ ਮੋਹਰ ਲਗਾਈ ਜਾਵੇ। ਸੋ ਉਹਨਾਂ ਦੀ ਸਜ਼ਾ ਦੇ ਨਾਲ ਸੰਬੰਧਿਤ ਫੈਸਲਾ ਜਿਹੜਾ ਉਸ ਨੂੰ ਜਲਦ ਸੁਣਾ ਦਿੱਤਾ ਜਾਵੇ। ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ, ਭਾਈ ਬਲਵੰਤ ਸਿੰਘ ਰਾਜੋਆਣਾ ਜਿਨ੍ਹਾਂ ਨੂੰ ਇਲਾਜ ਦੇ ਲਈ ਰਜਿੰਦਰਾ ਹਸਪਤਾਲ ਦੇ ਸਰਕਾਰੀ ਡੈਂਟਲ ਕਾਲਜ ਦੇ ਵਿੱਚ ਲਿਆਂਦਾ ਗਿਆ। ਸੋ ਭਾਰੀ ਪੁਲਿਸ ਫੋਰਸ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਦੇਖ ਸਕਦੇ ਹੋ, ਚਾਰੇ ਪਾਸੇ ਪੁਲਿਸ ਹੀ ਪੁਲਿਸ ਤੁਹਾਨੂੰ ਜ਼ਰੂਰ ਨਜ਼ਰ ਆ ਰਹੀ ਹੋਏਗੀ। ਸੋ ਇੱਕ ਬਿਆਨ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਦਿੱਤਾ ਗਿਆ, ਆਓ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਨੇ ਹਾਂ।
ਮੈਨੂੰ ਇਹਨਾਂ ਇੱਕ ਸਰ, ਇੱਕ ਮਿੰਟ ਜੀ। ਫਾਂਸੀ ਚੱਕੀ ਵਿੱਚ ਲੱਗ ਗਿਆ ਤੇ ਚੌਦਾਂ ਸਾਲਾਂ ਤੋਂ ਕੇਂਦਰ ਸਰਕਾਰ ਕੋਲ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਜ ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਲਈ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ।
ਲੋਗੋ ਨਾ ਇੱਧਰ ਇੱਧਰ ਮੂੰਹ ਇੱਧਰ।
ਮੈਂ ਸ੍ਰੀ ਅਕਾਲ ਤਖਤ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਸਰ, ਇੱਧਰ ਜੀ, ਇੱਧਰ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਫਿਰ ਐਸਜੀਪੀਸੀ ਤੁਹਾਡੇ ਕੇਸ ਦੇ ਵਿੱਚ।
ਬਿਲਕੁਲ ਬੇਇਨਸਾਫੀ ਨਾਲ ਫੈਸਲਾ ਕਰਨਾ ਨਾ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।